ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਆਉਂਦੇ ਦਿਨਾਂ ਦੀ ਗੱਲ ਕਰਾਂਗੇ। ਮੌਸਮ ਦੇ ਵਿੱਚ ਤਬਦੀਲੀਆਂ ਜਿਹੜੀਆਂ ਨੇ ਹੁਣ ਸੰਭਵ ਨੇ ਤੇ ਆਉਂਦੇ ਦਿਨਾਂ ਦੇ ਵਿੱਚ ਜਿਹੜੇ ਸਿਸਟਮ ਆ ਰਹੇ ਨੇ, ਇਹਨਾਂ ਦੇ ਵਿੱਚ ਮੀਂਹ ਵਾਲਾ ਸਿਸਟਮ ਕਿਹੜਾ ਹੋਏਗਾ, ਇਹ ਤੁਹਾਨੂੰ ਜਿਹੜੀ ਅਪਡੇਟ ਹੈ ਇਸ ਵੀਡੀਓ ਦੇ ਵਿੱਚ ਦਿਆਂਗੇ। ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸਭ ਤੋਂ ਪਹਿਲਾਂ ਸਾਂਝੀਆਂ ਕਰ ਰਹੇ ਹਾਂ। ਗੱਲ ਪੰਜਾਬ ਤੇ ਨਾਲ ਲੱਗਦੇ ਖੇਤਰਾਂ ਦੇ ਮੌਸਮ ਦੀ ਕਰਾਂਗੇ। ਜੇਕਰ ਟੈਂਪਰੇਚਰ ਦੀ ਆਪਾਂ ਗੱਲ ਕਰੀਏ ਸਭ ਤੋਂ ਪਹਿਲਾਂ, ਕਿਉਂਕਿ ਇਸ ਵੇਲੇ ਜਿਹੜੀ ਉੱਪਰਲੇ ਪੱਧਰ 'ਤੇ ਤੁਸੀਂ ਦੇਖ ਸਕਦੇ ਹਾਂ ਕਿ ਬੱਦਲਵਾਈ ਛਾਈ ਹੋਈ ਹੈ। ਇੱਕ ਹਲਕਾ western disturbance ਯਾਨੀ ਕਿ ਪੱਛਮੀ ਸਿਸਟਮ ਇਸ ਵੇਲੇ ਗਰਾਊਂਡ ਲੈਵਲ 'ਤੇ ਇਹਦੀ ਮੌਜੂਦਗੀ ਹੈ। ਪੰਜਾਬ ਦੇ ਬਹੁਤੇ ਸ਼ਹਿਰਾਂ ਦੇ ਵਿੱਚ ਬੱਦਲਵਾਈ ਸੰਘਣੇ ਲੈਵਲ ਦੀ ਬਣੀ ਹੋਈ ਹੈ। ਇੱਧਰ ਹਰਿਆਣੇ ਦੇ ਪੂਰਬੀ ਭਾਗਾਂ ਦੇ ਵਿੱਚ, ਉੱਤਰੀ ਭਾਗਾਂ ਦੇ ਵਿੱਚ, ਹਿਮਾਚਲ ਤੇ ਜੰਮੂ ਦੇ ਭਾਗਾਂ ਦੇ ਵਿੱਚ ਇਹ ਸਿਸਟਮ ਸਰਗਰਮ ਹੈ। ਮੀਂਹ ਵਾਲੇ ਪੱਖ ਤੋਂ ਸਿਸਟਮ ਕਮਜ਼ੋਰ ਹੈ, ਇਸ ਲਈ ਮੀਂਹ ਵਾਲੇ ਕੋਈ ਅਲਰਟ ਨਹੀਂ ਹੈ। ਅਤੇ ਇਹ ਸਿਸਟਮ ਦੇ ਸਦਕਾ ਅੱਜ ਗਰਾਊਂਡ ਲੈਵਲ 'ਤੇ ਪੰਜਾਬ ਦੇ ਕਾਫੀ ਖੇਤਰਾਂ ਦੇ ਵਿੱਚ ਸੰਘਣੀ ਧੁੰਦ ਵੇਖਣ ਨੂੰ ਮਿਲੀ ਅਤੇ ਧੁੰਦ ਦੇ ਅਸੀਂ ਅਲਰਟ ਪਹਿਲਾਂ ਵੀ ਤੁਹਾਨੂੰ ਦੱਸਦੇ ਸੀ ਕਿ ਧੁੰਦ ਜਿਹੜੀ ਆ ਗਰਾਊਂਡ ਲੈਵਲ 'ਤੇ ਬਣਨੀ ਸ਼ੁਰੂ ਹੋਏਗੀ। ਆਉਂਦੇ ਦਿਨਾਂ ਤੱਕ ਇਹ ਧੁੰਦ ਜਿਹੜੀ ਆ ਇਸੇ ਤਰ੍ਹਾਂ ਚੱਲਦੇ ਰਹਿਣ ਦੇ ਆਸਾਰ ਹੋਣਗੇ। ਅਤੇ ਇਸ ਸਿਸਟਮ ਦੇ ਸਦਕਾ ਮਿਨੀਮਮ ਟੈਂਪਰੇਚਰ ਦੇ ਵਿੱਚ ਵਾਧਾ ਹੁੰਦਾ ਅਤੇ ਮੈਕਸੀਮਮ ਟੈਂਪਰੇਚਰ ਦੇ ਵਿੱਚ ਗਿਰਾਵਟ ਜਿਹੜੀ ਆ ਦਰਜ ਕੀਤੀ ਜਾ ਰਹੀ ਹੈ। ਜੇਕਰ ਆਪਾਂ ਮਿਨੀਮਮ ਟੈਂਪਰੇਚਰ ਚੱਕਦੇ ਹਾਂ, ਸੱਤ ਦਸ਼ਮਲਵ ਤਿੰਨ ਡਿਗਰੀ ਦੇ ਨਾਲ ਅੱਜ ਮਿਨੀਮਮ ਟੈਂਪਰੇਚਰ ਦਰਜ ਹੋਏ ਨੇ। ਲੁਧਿਆਣਾ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਰਿਹਾ। ਉੱਥੇ ਹੀ ਸੱਤ ਦਸ਼ਮਲਵ ਤਿੰਨ ਤਿੰਨ ਡਿਗਰੀ ਦੇ ਨਾਲ ਜਿਹੜਾ ਇੱਧਰ ਹਿਸਾਰ ਜ਼ਿਲ੍ਹਾ ਸਭ ਤੋਂ ਠੰਡਾ ਖੇਤਰ ਦਰਜ ਹੋਇਆ ਹਰਿਆਣੇ ਦੇ ਵਿੱਚ। ਅਤੇ ਟੈਂਪਰੇਚਰ ਹੈ ਜਿਹੜੇ ਸੱਤ ਤੋਂ ਲੈ ਕੇ ਕਿਤੇ ਕਿਤੇ ਦਸ ਤੋਂ ਵੀ ਤਾਂਹ ਚਲੇ ਗਏ ਨੇ। ਗਿਆਰਾਂ ਡਿਗਰੀ ਦੇ ਨਾਲ ਮੋਹਾਲੀ, ਰੋਪੜ ਇਹਨਾਂ ਖੇਤਰਾਂ ਦੇ ਵਿੱਚ ਗਿਆਰਾਂ ਡਿਗਰੀ ਟੈਂਪਰੇਚਰ ਦਰਜ ਹੋਏ ਨੇ ਰਾਤਾਂ ਦੇ ਮਿਨੀਮਮ। ਸਿੱਧਾ ਅਰਥ ਹੈ ਕਿ ਉੱਪਰਲੇ ਪੱਧਰ 'ਤੇ ਬੱਦਲ ਛਾਏ ਹੋਏ ਨੇ ਅਤੇ ਥੱਲੇ ਹੀਟ ਆਬਜ਼ਰਵ ਹੋ ਰਹੀ ਹੈ, ਜਿਹਦੇ ਨਾਲ ਆਬਜ਼ਰਵ ਨਹੀਂ ਹੋ ਰਹੀ, ਜਿਹਦੇ ਨਾਲ ਟੈਂਪਰੇਚਰ ਮਿਨੀਮਮ ਟੈਂਪਰੇਚਰ ਦੇ ਵਿੱਚ ਦੋ ਤਿੰਨ ਡਿਗਰੀ ਦਾ ਵਾਧਾ ਹੋਇਆ ਅਤੇ ਜਿਹੜੇ ਮੈਕਸੀਮਮ ਟੈਂਪਰੇਚਰ ਨੇ ਉਹਨਾਂ ਦੇ ਵਿੱਚ ਗਿਰਾਵਟ ਆਏਗੀ ਜੇਕਰ ਆਪਾਂ ਦਿਨਾਂ ਦੇ ਟੈਂਪਰੇਚਰ ਦੇਖਾਂਗੇ। ਸੋ ਆਉਂਦੇ ਦਿਨਾਂ ਦੇ ਵਿੱਚ ਇੱਕ ਤਾਂ ਸਿਸਟਮ ਹੁਣ ਚੱਲ ਰਿਹਾ western disturbance, ਕਮਜ਼ੋਰ ਸਿਸਟਮ ਹੈ, ਇਹਦੇ ਵਿੱਚ ਮੀਂਹ ਦੇ ਕੋਈ ਆਸਾਰ ਵੱਡੇ ਪੱਧਰ 'ਤੇ ਨਹੀਂ ਹੈ। ਇਸ ਤੋਂ ਬਾਅਦ ਫਿਰ ਜਿਹੜਾ ਉੱਨੀ ਵੀਹ ਇੱਕੀ ਨੂੰ ਸਿਸਟਮ ਆ ਰਿਹਾ, ਉਹਦੇ ਵਿੱਚ ਮੀਂਹ ਦੇ ਆਸਾਰ ਬਣ ਰਹੇ ਨੇ। ਪੰਜਾਬ ਦੇ ਤੀਹ ਚਾਲੀ ਪਰਸੈਂਟ ਖੇਤਰਾਂ ਦੇ ਵਿੱਚ ਉਹ ਸਿਸਟਮ ਮੀਂਹ ਲਗਵਾਵੇਗਾ, ਇਹ ਕਨਫਰਮ ਹੈ। ਅਤੇ ਪਹਾੜਾਂ ਦੇ ਲਈ ਉਹ ਸਿਸਟਮ ਬਰਫ਼ਬਾਰੀ ਦਾ ਇੱਕ ਚੰਗਾ ਦੌਰ ਦੇ ਸਕਦਾ। ਅਤੇ ਇਹ ਜਿਹੜਾ ਹੁਣ ਸਿਸਟਮ ਚੱਲ ਰਿਹਾ, ਇਹਦੇ ਵਿੱਚ ਵੀ ਹਲਕੀ ਬਰਫ਼ਬਾਰੀ ਪਹਾੜਾਂ ਦੇ ਉੱਪਰਲੇ ਖੇਤਰਾਂ ਦੇ ਵਿੱਚ ਵੇਖਣ ਨੂੰ ਮਿਲ ਸਕਦੀ ਹੈ। ਅਤੇ ਜਿਹੜਾ ਉਹ ਸਿਸਟਮ ਹੈਗਾ ਉੱਨੀ ਵੀਹ ਇੱਕੀ ਬਾਈ ਵਾਲਾ, ਉਹ ਸਿਸਟਮ ਪਹਾੜਾਂ ਦੇ ਲਈ ਕੁਛ ਖੇਤਰਾਂ ਦੇ ਵਿੱਚ ਭਾਰੀ ਮੀਂਹ ਵੀ ਲੈ ਕੇ ਆਵੇਗਾ ਅਤੇ ਮੈਦਾਨਾਂ ਦੇ ਲਈ ਉਹ ਭਾਰੀ ਮੀਂਹ ਤਾਂ ਨਹੀਂ ਲੈ ਕੇ ਆਵੇਗਾ, ਪਰ ਕੁਛ ਖੇਤਰਾਂ ਦੇ ਵਿੱਚ ਠੰਡੀਆਂ ਤੇਜ਼ ਹਵਾਵਾਂ ਦੇ ਨਾਲ ਮੀਂਹ ਜਿਹੜੇ ਆ ਦਰਜ ਹੋਣਗੇ। ਕੁਛ ਹਰਿਆਣੇ ਦੇ ਖੇਤਰ, ਰਾਜਸਥਾਨ ਦੇ ਉੱਤਰੀ ਭਾਗ, ਪੰਜਾਬ ਦੇ ਔਰ ਇੱਧਰ ਹਿਮਾਚਲ, ਉੱਤਰਾਖੰਡ ਅਤੇ ਜੰਮੂ ਦੇ ਭਾਗਾਂ ਦੇ ਵਿੱਚ ਇਹ ਸਿਸਟਮ ਸਰਗਰਮੀ ਆਪਣੀ ਦਿਖਾਵੇਗਾ। ਫਿਲਹਾਲ ਜੋ ਅਲਰਟ ਨੇ ਉਹ ਧੁੰਦ ਨੂੰ ਲੈ ਕੇ ਜਾਰੀ ਕੀਤੇ ਗਏ ਨੇ ਮੌਸਮ ਵਿਭਾਗ ਵੱਲੋਂ, ਉਹ ਲਗਾਤਾਰ ਜਾਰੀ ਰਹਿਣਗੇ ਆਉਂਦੇ ਦੋ ਤਿੰਨ ਦਿਨਾਂ ਤੱਕ। ਧੰਨਵਾਦ।